ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅਹ ਗੁਰੂ ਪਿਆਰਿਓ, ਅੱਜ ਮੈਂ ਇੱਕ ਵਿਸ਼ੇਸ਼ ਵੀਡੀਓ ਲੈ ਕੇ ਹਾਜ਼ਰ ਹੋਇਆ। ਜਿਸ ਤਰ੍ਹਾਂ ਕਿ ਆਪਾਂ ਨੂੰ ਪਤਾ ਹੀ ਆ ਕਿ ਆਪਾਂ ਸਾਰੇ ਜਾਣਦੇ ਹਾਂ ਕਿ ਹੁਣ ਦਸਵੀਂ ਕਲਾਸ ਦੇ ਬੱਚਿਆਂ ਦੇ ਪੇਪਰ ਜਿਹੜੇ ਸ਼ੁਰੂ ਹੋਣ ਵਾਲੇ ਆ। ਮੇਰਾ ਖਿਆਲ ਆ ਵੀ ਤੇ ਆ ਤੇਰਾਂ ਫਰਵਰੀ ਜਿਹੜੀ ਆ ਰਹੀ ਆ, ਤੇਰਾਂ ਫਰਵਰੀ ਨੂੰ ਪੰਜਾਬੀ ਦਾ ਪਹਿਲਾ ਪੇਪਰ ਆ। ਤੇ ਹਰੇਕ ਹੀ ਮਾਪੇ ਜਿਹੜੇ ਆ ਵਧੀਆ ਪੜ੍ਹਾਈ ਵਾਸਤੇ ਆਪਾਂ ਜ਼ੋਰ ਲਾਉਣੇ ਆ, ਬੱਚਿਆਂ ਨੂੰ ਟਿਊਸ਼ਨ ਵੀ ਰਖਾਉਣੇ ਆ, ਬੱਚਿਆਂ ਦੇ ਪੇਪਰਾਂ ਦੀ ਤਿਆਰੀ ਵਾਸਤੇ ਉਹਨਾਂ ਨੂੰ ਚੰਗੇ ਚੰਗੇ ਗੈਸ ਪੇਪਰ ਵੀ ਲਿਆ ਕੇ ਦਿੰਨੇ ਆ ਕਿ ਜਿਨ੍ਹਾਂ ਤੋਂ ਉਹ ਪੇਪਰਾਂ ਦੀ ਤਿਆਰੀ ਕਰ ਸਕਣ। ਤੇ ਇਸੇ ਤਰ੍ਹਾਂ ਹੀ ਆ ਵੇਖਿਆ ਕਿ ਆ ਇੱਕ ਨਾ ਗੈਸ ਪੇਪਰ ਆ three in one ਦਵਿੰਦਰਾ three in one guess paper ਆ, ਵੇਖ ਸਕਦੇ ਜੀ। ਇਹਦੇ ਵਿੱਚ ਆਪਾਂ ਵੇਖਦੇ ਹਾਂ ਕਿ ਬੱਚਿਆਂ ਦੇ ਮਾਪਿਆਂ ਨੂੰ ਚਾਹੀਦਾ ਕਿ ਉਹ ਵੀ ਇਹ ਫੋਲ ਕੇ ਵੇਖਿਆ ਕਰਨ ਕਿ ਸਾਡੇ ਇਤਿਹਾਸ ਨੂੰ ਕਿਸ ਤਰ੍ਹਾਂ ਸਾਜ਼ਿਸ਼ ਦੇ ਤਹਿਤ ਜਾਂ ਅਣਗੌਲਿਆਂ ਕਰਕੇ ਸਾਡੇ ਇਤਿਹਾਸ ਨੂੰ ਪੇਸ਼ ਕੀਤਾ ਜਾ ਰਿਹਾ ਆ। ਕਿਉਂਕਿ ਮੈਂ ਇੱਕ ਦਿਨ ਪੜ੍ਹਦਿਆਂ ਪੜ੍ਹਦਿਆਂ ਨਾ ਆ ਗੈਸ ਪੇਪਰ ਆਇਆ ਆ, ਆਹ ਹੈਗਾ ਵੀ ਚੌਵੀ ਦਾ ਜੀ, ਮੈਂ ਤੁਹਾਨੂੰ ਵਿਖਾ ਦਿੰਦਾ। ਆ ਦੇਖੋ, ਦਸਵੀਂ ਕਲਾਸ ਦੋ ਹਜ਼ਾਰ ਚੌਵੀ, ਦੋ ਹਜ਼ਾਰ ਚੌਵੀ ਦਾ ਇਹ ਗੈਸ ਪੇਪਰ ਆ। ਤੇ ਇਹਦੇ ਵਿੱਚ ਨਾ ਪ੍ਰਸ਼ਨਾਵਲੀ ਜਿਹੜੀ ਦਿੱਤੀ ਗਈ ਹੈ ਗੈਸ ਪੇਪਰਾਂ ਦੇ ਵਿੱਚ, ਜਿਹੜੇ ਆਪਾਂ ਨੂੰ ਬੱਚਿਆਂ ਨੂੰ ਪੇਪਰਾਂ ਦੇ ਵਿੱਚ ਸਵਾਲ ਆਉਣੇ ਆ ਇਤਿਹਾਸ ਦੇ ਵਿੱਚੋਂ, ਉਹ ਸਵਾਲ ਦੇ ਜਿਹੜੇ ਆ ਮੈਂ ਤੁਹਾਨੂੰ ਵਿਖਾਉਣਾ ਆ। ਆ ਬਾਰਾਂ ਨੰਬਰ ਪੇਪਰ ਆ, ਬਾਰਾਂ ਨੰਬਰ ਪੇਜ, ਬਾਰਾਂ ਨੰਬਰ ਪੇਜ ਦੇ ਵਿੱਚ ਇਹਨਾਂ ਦਾ ਹੈਗਾ ਆ ਅਮ, ਦਸਵਾਂ ਸਵਾਲ ਆ ਵੀ ਜਿਹੜੀਆਂ ਖਾਲੀ ਥਾਵਾਂ ਭਰਨ ਵਾਸਤੇ ਇਹਨਾਂ ਨੇ ਬੱਚਿਆਂ ਨੂੰ ਪ੍ਰਸ਼ਨ ਦਿੱਤੇ ਨੇ। ਉਹਦੇ ਵਿੱਚ ਕੀ ਦਿੱਤਾ ਆ ਕਿ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਵੀ ਕਿਹੜੀ ਪ੍ਰਥਾ ਚਲਾਈ ਸੀਗੀ। ਆਪਸ਼ਨਾਂ ਆ ਖਾਲਸਾ ਪੰਥ, ਜਾਤੀ ਪ੍ਰਥਾ, ਮਸੰਦ ਪ੍ਰਥਾ, ਮੰਜੀ ਪ੍ਰਥਾ। ਇਹਨਾਂ ਸਵਾਲ ਕਿਹਦਾ ਕੀ ਕੀਤਾ ਆ, ਪ੍ਰਸ਼ਨ ਕਿਹੜਾ ਕੀਤਾ ਆ ਇਹਦੇ ਵਿੱਚ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤਸਰ ਵਿਖੇ ਵਿਸਾਖੀ ਵਾਲੇ ਦਿਨ ਸਾਜਨਾ ਕੀਤੀ, ਡੈਸ਼ ਖਾਲਸਾ ਪੰਥ, ਡੈਸ਼ ਜਾਤੀ ਪ੍ਰਥਾ, ਡੈਸ਼ ਮਸੰਦ ਪ੍ਰਥਾ, ਡੈਸ਼ ਮੰਜੀ ਪ੍ਰਥਾ। ਸੋ ਇਹ ਡੈਸ਼ ਦੇ ਚਾਰ ਆਪਸ਼ਨਾਂ ਦਿੱਤੀਆਂ ਇਹਨਾਂ ਨੇ ਵੀ ਕਿਹੜੀ ਪ੍ਰਥਾ ਵਿਸਾਖੀ ਵਾਲੇ ਦਿਨ। ਇਹਨਾਂ ਲਿਖਿਆ ਕੀ ਆ, ਅੰਮ੍ਰਿਤਸਰ ਵਿਖੇ। ਜਿਹੜਾ ਇਹਨਾਂ ਦਾ ਪ੍ਰਸ਼ਨ ਸੀ ਨਾ, ਇਹਨਾਂ ਲਿਖਿਆ ਹੈ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤਸਰ ਵਿਖੇ ਵਿਸਾਖੀ ਵਾਲੇ ਦਿਨ। ਵੇਖੋ ਕਿੱਡਾ ਇਤਿਹਾਸ ਨੂੰ ਤੋੜ ਮਰੋੜ ਕੇ ਪੇਸ਼ ਕੀਤਾ, ਜਦੋਂ ਕਿ ਆਪਾਂ ਬੱਚੇ ਬੱਚੇ ਨੂੰ ਪਤਾ ਆ ਸਿੱਖ ਇਤਿਹਾਸ ਦੇ ਵਿੱਚ ਜਿਨ੍ਹਾਂ ਨੇ ਮੁੱਢਲੀ ਜਾਣਕਾਰੀ ਜਿਨ੍ਹਾਂ ਪ੍ਰਾਪਤ ਕੀਤੀ ਬੱਚਿਆਂ ਨੇ, ਉਹਨਾਂ ਨੂੰ ਵੀ ਪਤਾ ਆ ਕਿ ਸੋਲਾਂ ਸੌ ਦੀ ਸੋਲਾਂ ਸੌ ਨੜਿਨਵੇਂ ਦੀ ਵਿਸਾਖੀ ਨੂੰ ਅਨੰਦਪੁਰ ਸਾਹਿਬ ਵਿਖੇ ਕੇਸਗੜ੍ਹ ਸਾਹਿਬ ਦੀ ਧਰਤੀ ਤੇ ਖਾਲਸਾ ਪੰਥ ਦੀ ਸਾਜਨਾ ਕੀਤੀ। ਤੇ ਇਹ ਦਵਿੰਦਰਾ ਬੁੱਕ ਵਾਲਾ ਕੀ ਲਿਖਦਾ ਜੀ, ਅੰਮ੍ਰਿਤਸਰ ਵਿਖੇ ਕਿਹੜੀ ਪ੍ਰਥਾ, ਸਵਾਲ ਕਰਦਾ ਕਿ ਉਹ ਇਹ ਮੰਨਦਾ ਆ ਵੀ ਕੀਤੀ ਤੇ ਅੰਮ੍ਰਿਤਸਰ ਵਿਖੇ ਆ ਪ੍ਰਥਾ ਚਲਾਈ, ਪਰ ਕਿਹੜੀ ਚਲਾਈ ਆ, ਸਵਾਲ ਉਹਨੇ ਕੀਤਾ। ਹੁਣ ਇਹਦੇ ਸੱਜਣ ਦੇ ਨਾਲ ਮੇਰੀ ਫੋਨ ਤੇ ਗੱਲ, ਕਿਉਂਕਿ ਦਾਸ ਜੋ ਧਾਰਮਿਕ ਵਿੰਗ ਦਾ ਸੇਵਾਦਾਰ ਹੋਣ ਦੇ ਨਾਤੇ ਇਹਦਾ ਨੰਬਰ ਲੱਭ ਕੇ ਮੈਂ ਨੰਬਰ ਵੀ ਲਾਇਆ। ਇੱਥੇ ਇਹਨੇ ਸਾਫ਼ ਗਲਤੀਆਂ ਮੰਨੀਆਂ, ਮੈਨੂੰ ਮੇਰੇ ਕੋਲ ਬਕਾਇਦਾ ਰਿਕਾਰਡਿੰਗ ਜਿਹੜੀ ਇਹਦੀ ਆ ਕੀਤੀ ਹੋਈ ਆ। ਔਰ ਇਹਨੂੰ ਅਸੀਂ ਇਹ ਗੱਲ ਕਹੀ, ਬੜੇ ਨਿਮਰਤਾ ਨਾਲ ਬੇਨਤੀ ਕੀਤੀ ਕਿ ਭਰਾ ਤੂੰ ਆਹ ਗਲਤੀ ਕੀਤੀ ਆ। ਪਹਿਲੋਂ ਬੁੱਕ ਲੱਭਦਾ ਰਿਹਾ, ਬੁੱਕ ਲੱਭੀ ਨਹੀਂ, ਫਿਰ ਮੈਂ ਇਹਨੂੰ ਬੁੱਕ ਦੇ ਜਿਹੜੇ ਆ ਸਕਰੀਨਸ਼ਾਟ ਭੇਜੇ, ਪਰ ਉਹ ਮੰਨਿਆ ਗਲਤੀ ਆਪਦੀ ਕਿ ਸਾਡੀ ਗਲਤੀ ਆ। ਤੇ ਇੱਥੇ ਮੈਂ ਇਹ ਕਹਿ ਦੇਵਾਂ ਵੀ ਇਕੱਲੀ ਗਲਤੀ ਹੁੰਦੀ ਆ, ਜਾਣੇ ਅਣਜਾਣੇ ਦੇ ਵਿੱਚ ਇੱਕ ਥਾਂ ਤੇ ਗਲਤੀ ਹੋ ਗਈ, ਠੀਕ ਆ। ਇਹ ਬਾਰਾਂ ਨੰਬਰ ਪੇਜ ਆ, ਤੁਸੀਂ ਵੇਖ ਸਕਦੇ ਜੇ ਬਾਰਾਂ ਨੰਬਰ ਪੇਜ ਆ, ਮੈਂ ਲਾਗੇ ਕਰ ਦਿੰਦਾ। ਇਹ ਬਾਰਾਂ ਨੰਬਰ ਪੇਜ ਆ। ਜੇ ਇਹ ਤੋਂ ਚੱਲ ਕੇ ਗਾਂਹ ਪੜ੍ਹਦੇ ਜਾਓ ਪੜ੍ਹਦੇ ਜਾਓ, ਅੱਗੇ ਆ ਜਾਂਦਾ ਆ ਵੀਹ ਨੰਬਰ ਪੇਜ। ਵੀਹ ਨੰਬਰ ਪੇਜ ਤੇ ਵੀ ਇਹਨਾਂ ਦਾ ਨੌਵਾਂ ਸਵਾਲ ਆ, ਇਹਨਾਂ ਦਾ ਅੱਠਵਾਂ ਅੱਠਵੇਂ ਸਵਾਲ ਦੇ ਵਿੱਚ ਉੱਤੇ ਫਿਰ ਇਹਨਾਂ ਇਹ ਗਲਤੀ ਦੁਹਰਾ ਦਿੱਤੀ ਕਿ ਗੁਰੂ ਗੋਬਿੰਦ ਸਿੰਘ ਜੀ ਨੇ ਅੰਮ੍ਰਿਤਸਰ ਵਿਖੇ ਖਾਲਸਾ ਪੰਥ ਦੀ ਸਾਜਨਾ ਕੀਤੀ ਵਿਸਾਖੀ ਵਾਲੇ ਦਿਨ। ਆਹ ਵੇਖੋ, ਆ ਪਹਿਲਾ ਹੀ ਆ ਵੀਹ ਨੰਬਰ ਪੇਜ ਤੇ ਤੁਸੀਂ ਵੇਖ ਸਕਦੇ ਜੇ।
ਗਲਤੀ ਇੱਕ ਥਾਂ ਤੇ ਹੋ ਸਕਦੀ ਆ, ਦੂਜੇ ਥਾਂ ਤੇ ਨਹੀਂ ਹੋ ਸਕਦੀ। ਔਰ ਜਿਹੜਾ ਪ੍ਰਕਾਸ਼ਿਤ ਕਰਦਾ ਆ, ਉਹਦਾ ਇਹ ਫਰਜ਼ ਵੀ ਬਣਦਾ ਕਿ ਜਦੋਂ ਇਹ ਬੁੱਕ ਕੱਚਾ ਖਰੜਾ ਤਿਆਰ ਕਰਦਾ ਆ ਆਪਦੇ ਗੈਸ ਪੇਪਰ ਦਾ, ਉਹਨੂੰ ਪੜ੍ਹ ਕੇ ਵੇਖਣਾ ਚਾਹੀਦਾ ਆ ਕਿ ਮੇਰੇ ਕੋਲ ਕੋਈ ਗਲਤੀ ਨਹੀਂ ਹੋ ਗਈ, ਫਿਰ ਉਹਨੂੰ ਪ੍ਰਕਾਸ਼ ਕਰਨਾ ਪ੍ਰਕਾਸ਼ਿਤ ਕਰਨਾ ਚਾਹੀਦਾ ਹੈ। ਪ੍ਰਕਾਸ਼ਿਤ ਕਰ ਵੀ ਦਿੱਤਾ, ਫੋਨ ਤੇ ਗੱਲਬਾਤ ਵੀ ਹੋਈ, ਪਰ ਜੇ ਉਹ ਮੰਨਿਆ ਵੀ ਆ ਵੀ ਮੇਰੀ ਗਲਤੀ ਆ, ਇੱਕ ਥਾਂ ਤੇ ਦੋ ਥਾਵਾਂ ਤੇ ਗਲਤੀ ਮੰਨ ਕੇ ਵੀ ਸਾਡੀ ਗਲਤੀ ਆ, ਅੱਗੇ ਤੋਂ ਨਹੀਂ ਹੋਵੇਗਾ ਇਸ ਤਰ੍ਹਾਂ ਦਾ। ਪਰ ਸਵਾਲ ਇਹ ਹੈ ਵੀ ਜਿਹੜਾ ਹੁਣ ਹੋ ਗਿਆ, ਬੱਚਿਆਂ ਨੂੰ ਪੇਪਰਾਂ 'ਚ ਸਵਾਲ ਆਉਣੇ ਆ, ਜੋ ਬੱਚਿਆਂ ਨੇ ਪੜ੍ਹਿਆ ਉਹ ਬੱਚਿਆਂ ਨੇ ਲਿਖਣਾ। ਇਹ ਸਾਡੇ ਬੱਚਿਆਂ ਦੀ ਜ਼ਿੰਦਗੀ ਦੇ ਨਾਲ ਖਿਲਵਾੜ ਨਹੀਂ ਤੇ ਹੋਰ ਕੀ ਹੈ, ਦੱਸੋ? ਫਿਰ ਉਹਨੂੰ ਆਖਿਆ, ਸੱਜਣਾ, ਇਹ ਆਪਦੀ ਕਿਤਾਬ ਜਿਹੜੀ ਉਹਦਾ ਗੈਸ ਪੇਪਰ ਵਾਪਸ ਲੈ, ਅਖਬਾਰ ਦੇ ਵਿੱਚ ਘਟਾ ਬਕਾਇਦਾ ਵੀ ਇਹ ਸਾਡੇ ਤੋਂ ਗਲਤੀਆਂ ਰਹਿ ਗਈਆਂ, ਉਹਨੂੰ ਇਸ ਜਗ੍ਹਾ ਥਾਂ ਤੇ ਆਹ ਮੰਨਿਆ ਜਾਵੇ ਕਿ ਅਸੀਂ ਆਪਦੀ ਗਲਤੀ ਕਬੂਲ ਕਰਦੇ ਹਾਂ। ਉਹ ਫੋਨ ਤੇ ਮੇਰੇ ਕੋਲ ਬਕਾਇਦਾ ਰਿਕਾਰਡਿੰਗ ਆ, ਮੰਨ ਗਿਆ ਕਿ ਮੈਂ ਤੀਜੇ ਦਿਨ ਨੂੰ, ਚੌਥੇ ਦਿਨ ਨੂੰ ਮੈਂ ਇਹ ਸਾਰੀ ਡਿਟੇਲ ਜਿਹੜੀ ਆ ਦੱਸ ਕੇ ਤੇ ਅਸੀਂ ਆਪਦੀ ਅਖਬਾਰ ਦੇ ਵਿੱਚ ਬਕਾਇਦਾ ਗਲਤੀ ਮੰਨਾਂਗੇ ਤੇ ਅਖਬਾਰ ਦੇ ਵਿੱਚ ਕਢਾਵਾਂਗੇ ਇਸ ਗੈਸ ਪੇਪਰ ਬਾਰੇ। ਪਰ ਅੱਜ ਮੈਂ ਕਿਉਂ ਇਹ ਵੀਡੀਓ ਵਾਇਰਲ ਕਰਨ ਆ, ਕਿਉਂ ਮੈਂ ਆਪ ਦੇ ਨਾਲ ਗੱਲਾਂ ਸਾਂਝੀਆਂ ਕਰ ਰਿਹਾ ਕਿ ਉਹਨਾਂ ਨੇ ਇਹ ਐਸਾ ਕੁਝ ਵੀ ਨਹੀਂ ਕੀਤਾ, ਇਸ ਨੂੰ ਮੇਰੀਆਂ ਗੱਲਾਂ ਨੂੰ ਟਿੱਚ ਸਮਝਿਆ। ਸੋ ਮੇਰੀ ਬੇਨਤੀ ਆ ਕਿ ਜਿਹੜੀ ਬੁੱਕ ਇਹ ਛਪੀ ਆ, ਇਹਨਾਂ ਦੇ ਖਿਲਾਫ ਕਾਰਵਾਈ ਹੋਣੀ ਚਾਹੀਦੀ ਆ ਕਿ ਨਹੀਂ ਹੋਣੀ ਚਾਹੀਦੀ, ਜਾਂ ਕੀ ਕਰਨਾ ਚਾਹੀਦਾ ਆ? ਜਿਹੜੇ ਜਿਹੜੇ ਵੀ ਮੇਰੇ ਸੱਜਣ, ਮੇਰੇ ਵੀਰ, ਕਿਉਂਕਿ ਆਪਾਂ ਸਾਰੇ ਬੱਚਿਆਂ ਦੇ ਮਾਪੇ ਆ ਤੇ ਬੱਚਿਆਂ ਦੀ ਜ਼ਿੰਦਗੀ ਪੇਪਰਾਂ ਦੇ ਵਿੱਚ ਹੀ ਜਿਹੜਾ ਆ, ਇਮਤਿਹਾਨਾਂ ਦੇ ਵਿੱਚ ਹੀ ਸਾਰਾ ਨਿਚੋੜ ਸਾਰੀ ਪੜ੍ਹਾਈ ਦਾ ਨਿਕਲਣਾ। ਤੇ ਮੈਨੂੰ ਆਪੋ ਆਪਣੇ ਵਿਚਾਰਾਂ ਦੇ ਰਾਹੀਂ, ਕਮੈਂਟਾਂ ਦੇ ਰਾਹੀਂ ਦੱਸਣਾ ਕਰੋ ਕਿ ਸੱਜਣ ਦੇ ਨਾਲ ਦੱਸੋ ਜਿਹੜਾ ਗਲਤੀ ਮੰਨ ਕੇ ਵੀ, ਆਪਦੀ ਗਲਤੀ ਫੋਨ ਤੇ ਮੰਨ ਕੇ ਉਹਨੇ ਆਪਣੇ ਗੈਸ ਪੇਪਰ ਨੂੰ ਨਹੀਂ ਹਟਾਇਆ। ਫਿਰ ਇੱਕ ਗੱਲ ਹੋਰ ਆ, ਕਹਿੰਦਾ ਸਾਡੇ ਦੋ ਜ਼ਿਲ੍ਹਿਆਂ ਦੇ ਵਿੱਚ ਹੀ ਆ, ਪਰ ਜਦੋਂ ਇਹ ਗੈਸ ਪੇਪਰ ਪ੍ਰਕਾਸ਼ਿਤ ਹੋ ਗਿਆ, ਇਹ ਜ਼ਿਲ੍ਹਿਆਂ ਦੇ ਨਾਲ ਨਹੀਂ, ਇਹ ਤਾਂ ਪੰਜਾਬ ਸਕੂਲ ਸਿੱਖਿਆ ਬੋਰਡ ਮੰਨ ਕੇ ਚੱਲੋ ਕਿ ਸਾਰੇ ਪੰਜਾਬ ਦੇ ਵਿੱਚ ਹੀ ਇਹ ਵਿਕਣਾ ਹੈ, ਲੱਖਾਂ ਦੇ ਹਿਸਾਬ ਨਾਲ ਵਿਕਣਾ ਹੈ। ਤੇ ਜਿੱਥੇ ਜਿੱਥੇ ਵੀ ਵਿਕ ਗਿਆ, ਉੱਥੇ ਤੇ ਜੋ ਬੱਚਿਆਂ ਨੇ ਪੜ੍ਹਿਆ, ਜੋ ਤਿਆਰੀ ਕੀਤੀ ਬੱਚਿਆਂ ਨੇ, ਉਹੀ ਲਿਖਣਾ ਹੈ। ਤੇ ਜਦੋਂ ਇਹ ਲਿਖਣਗੇ ਤੇ ਬੱਚੇ ਦੱਸੋ ਪਾਸ ਹੋਣਗੇ ਸਾਡੇ, ਜਿਨ੍ਹਾਂ ਨੂੰ ਮੁੱਢਲੀ ਸਿੱਖਿਆ ਦਾ ਹੀ ਨਹੀਂ ਪਤਾ ਲੱਗਣਾ? ਸੋ ਮੇਰੀ ਬੇਨਤੀ ਹੈ ਕਿ ਆਪੋ ਆਪਣੇ ਕਮੈਂਟਾਂ ਦੇ ਰਾਹੀਂ ਆਪੋ ਆਪਣੇ ਵਿਚਾਰ ਜ਼ਰੂਰ ਦੱਸੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿ।